ਆਇਓ ਗੱਲ ਕਰ ਖਿਲਾਰੀ ਜਰਾ ਇੱਕ ਮਿੰਟ। ਆਜੋ, ਬੱਚਿਆਂ ਨੂੰ ਬਿਠਾ ਲਓ ਨਾਲ। ਕੀ ਆ ਬਾਬਾ ਜੀ, ਕੁੱਕੂ ਦਾ ਕੁੱਕੂ ਦਾ ਫੋਨ ਆਇਆ।
ਉਹ ਟੈਂਕੀ ਦਾ ਕੀ ਹਾਲ ਕੀਤਾ ਜੀ।
ਭੈਣ ਦਾ।
ਕਰਦਾ ਭਾਜੀ, ਇੱਕ ਮਿੰਟ।
ਜਿਹੜੇ ਪਹਿਲਾਂ ਰਾਤ ਇੱਥੇ ਬੈਠੇ, ਜਾਈ ਲੈ ਕੇ ਫਿਰ ਮੈਂ ਘਰ ਖੜਿਆ। ਇਹ ਜਗ੍ਹਾ ਸਾਡਾ ਪਿੰਡ ਸੱਤਰ ਅੱਸੀ ਪਰਸੈਂਟ ਜਿਹੜਾ ਲਾਲ ਲਕੀਰ ਦੇ ਵਿੱਚ।
ਠੀਕ।
ਠੀਕ ਹੈ, ਜੇ ਤੁਹਾਨੂੰ ਢਾਹ ਦੇਣਾ ਵਾ, ਇਹ ਆਹ ਇਹਦੇ ਚਾਚੇ ਦਾ ਘਰ ਹੈ।
ਕਿਹਨਾਂ ਦੇ?
ਇਹ ਇਹਦੇ ਇਹਨਾਂ ਦੇ।
ਇਹਨਾਂ ਦੇ, ਠੀਕ।
ਹਾਂਜੀ, ਮਿਲ ਜੇ ਕੁਛ ਉਹਦੇ ਤੇਈ ਤਰੀਕ।
ਬੋਲੋ, ਸਾਡੇ ਵੱਲ ਨਹੀਂ ਵੇਖਣਾ, ਤੁਸੀਂ ਬੋਲੀ ਜਾਓ।
ਕੋਲ ਕੋਲ ਭਾਂਡੇ ਵੀ ਕਿਤੇ ਕੱਢੀ ਜਾਓ।
ਭਾਜੀ, ਮੈਂ ਪਿੰਡ ਪੰਡਵਾਂ ਤੋਂ ਚੱਲਣ ਵਾਲਾ ਹਾਂ, ਤੁਹਾਨੂੰ ਕਰਦਾ ਫੋਨ।
ਅੱਲਾ ਛਾਨਾ ਜਾ ਉਹ ਫੜ ਇਹਦਾ ਕੂਕਾ ਕਾਕਾ ਛਾਨਾ, ਭਾਂਡੇ ਹੌਲੀ ਹੌਲੀ ਫੜੀ ਜਾ ਕੱਲਾ ਕੱਲਾ।
ਵਧੀਆ ਵਧੀਆ ਭਗਵਤ ਸਾਹਿਬ।
ਲਿਆਓ।
ਭਾਂਡੇ ਕਰ ਲਓ ਕਵਰ ਸਾਰੇ। ਫੜ ਲਾ ਗਲਾਸ ਵਿੰਗੇ ਤੇ
ਦੇ ਦਿਓ।
ਬੱਚੇ ਤੇ ਫਿਰ ਘਰ ਲੈ ਗਏ ਇੱਧਰ, ਲੰਬੜਦਾਰ ਘਰ ਲੈ ਗਏ ਘਰ।
ਮੈਂ ਸੌਂ ਤੋਂ ਰੈਸਟ ਕਰ, ਮੈਂ ਬਿਜ਼ੀ ਹਾਂ ਥੋੜ੍ਹਾ, ਕੋਈ ਗੱਲ ਨੀ।
ਜਸਵਿੰਦਰ ਰੰਧਾਵਾ ਉਹ ਆਮ ਆਦਮੀ ਪਾਰਟੀ ਚਲਾ ਗਿਆ। ਸਮੁੱਚੇ ਹਲਕੇ ਦੇ ਵਿੱਚ ਕਾਂਗਰਸ ਖਿਲਰੀ ਸੀ, ਕੋਈ ਸਾਹਮਣਾ ਨਹੀਂ, ਲੋਕ ਮਜਬੂਰ ਸੀ। ਮੈਂ ਹੋਲੀ ਸੀ ਤੇ ਜੁਲਾਈ ਅਗਸਤ ਦੇ ਵਿੱਚ ਗੁਲਜ਼ਾਰ ਸਿੰਘ ਰਲੀ ਤੇ ਹਰਜਿੰਦਰ ਸਿੰਘ ਇੰਸਪੈਕਟਰ ਕਹਿੰਦਾ ਵੀ ਡੀਐਮਓ ਸਾਹਿਬ, ਤੁਸੀਂ ਦੋਨਾਂ ਤੋਂ ਅੱਗੇ ਚਲੇ।
ਮੈਂ ਤੁਹਾਡੇ ਫੋਨ ਤੇ ਗੱਲ ਕਰੂੰਗਾ।
ਠੀਕ ਹੈ, ਖੁਸ਼ੀ ਖੁਸ਼ੀ ਹੋਈ, ਮਿਲਦੇ ਮਿਲਦੇ ਰਹਾਂਗੇ। ਇੱਕ ਮਿੰਟ ਵੀਰੇ, ਮੇਰੀ ਵੀ ਪਾ ਦਿਓ ਨਾਲ।
ਮਾੜਾ ਮੋਟਾ ਹੈਲਪ।
ਉਧਰੋਂ ਭਾਂਡੇ ਵਗੈਰਾ ਨੇ।
ਆਪਣੇ ਫੜੀ ਆਪਣੀ ਜੋ ਤੁਸੀਂ ਗੁਰਜੀਤ ਫੜੀ। ਆਟਾ ਵੀ ਜਿਹੜਾ ਵਾ ਬਾਹਰ ਪਿਆ ਵਾ, ਠੀਕ ਹੈ, ਤੇ ਇਹਦੇ ਚ ਆਟੇ
ਗਲੀ ਦੇ ਵਿੱਚ ਹੈ ਜੀ, ਗਰੀਬ ਲੋਕ ਹੈ ਵੇਖੋ।
ਢੱਕ ਦੋ ਆਟਾ, ਢੱਕ ਦੋ, ਉਹਨਾਂ ਦੇ ਵਿਚਾਰੇ ਦਾ ਕੰਮ ਆ ਜੀ।
ਇਹ ਰਾਜੇ, ਮੈਂ ਫੇਰ ਫੇਰ ਵੀ ਗੇੜਾ ਮਾਰੂੰਗਾ, ਕੋਈ ਐਸੀ ਗੱਲ ਨਹੀਂ ਭਰਾਵਾਂ ਤੂੰ, ਫੇਰ ਆਵਾਂਗੇ। ਠੀਕ ਹੈ, ਆਪਾਂ ਹਰ ਤਰੀਕੇ ਨਾਲ ਪਾਰਟੀ ਵੀ ਤੇ ਮੈਂ ਵੀ ਮਦਦ ਕਰਾਂਗਾ।
ਸਾਹ ਮੇਰਾ ਭਰਾ।
ਠੀਕ ਹੈ ਜੀ, ਓਕੇ ਜੀ ਕੁਲਵੰਤ ਜੀ, ਠੀਕ ਹੈ ਵੀਰੇ, ਠੀਕ ਹੈ ਭਾਜੀ, ਨੰਬਰਦਾਰ ਸਾਹਿਬ।
ਇਹਨਾਂ ਨੇ ਪਾਈ ਸੀ ਵੀਡੀਓ।
ਰਾਜੇ, ਮੈਂ ਕਿਸਾਨੀ ਮੁੱਦੇ ਤੇ ਜ਼ਿਲ੍ਹਾ ਮੰਡੀ ਅਫਸਰੀ ਕੱਢੀ ਹੈ। ਨਾ ਨਾ, ਕੋਈ ਗੱਲ ਨਹੀਂ, ਤੁਸੀਂ ਤਕੜੇ ਹੋਵੋ, ਚੌਵੀ ਘੰਟੇ ਹਾਜ਼ਰ ਹੈ, ਜਦੋਂ ਮਰਜ਼ੀ ਆਵਾਜ਼ ਮਾਰਿਓ।
ਮੇਰੇ ਖਾ ਲੈਂਦੇ ਆ ਉਹਨਾਂ ਨੂੰ।
ਅੱਗੇ ਆ ਜਾਓ ਇੰਸਪੈਕਟਰ ਸਾਹਿਬ।
ਲਿਖ ਲਈਏ ਬਹਿ ਕੇ ਚਾਹ ਗਿਆ ਚੱਲਨੇ ਕੀ ਕਰਨਾ, ਉੱਥੇ ਹੀ ਜਾਣਾ ਡੇਰੇ। ਉਹ ਵੀ ਦੋ ਮਿੰਟ ਲਾਣੇ ਤੇ ਤੂੰ ਬੈਗ ਬਣਾਈ ਜਾ, ਮੈਂ ਲਿਖੀ ਜਾਣਾ।
ਕੁਲਵੰਤ ਸਿੰਘ ਪੁੱਤਰ ਸੰਤੋਖ ਸਿੰਘ ਭੰਡਵਾ ਨੇ ਅ, ਬਿਆਨ ਲਿਖਾਇਆ ਵੀ ਮੇਰਾ ਮਕਾਨ ਢਾਹ ਦਿੱਤਾ ਵਾ। ਉਹਦੇ ਸਬੰਧ ਚ ਅਸੀਂ ਉਹ ਸ਼ਰਾਰਤੀ ਅਨਸਰਾਂ ਦੇ ਖਿਲਾਫ ਮਕਾਨ ਐਫ I R ਦਰਜ ਕਰਤੀ ਹੈ, ਤਫਤੀਸ਼ ਕਰ ਰਹੇ ਹਾਂ। ਜੇਸੀਬੀ ਜਿਹੜੀ ਜਿਹਨਾਂ ਮਕਾਨ ਢਾਇਆ ਸੀ, ਉਹ ਕਬਜ਼ੇ 'ਚ ਲੈ ਲਈ।
ਸਰ, ਅਹ ਵੈਸੇ ਕਿੰਨੇ ਕੁ ਸਮੇਂ ਦੇ ਵਿੱਚ ਕਾਰਵਾਈ ਕੀਤੀ ਗਈ? ਕਿਉਂਕਿ ਰਾਤੀ ਸ਼ਿਕਾਇਤ ਦਿੱਤੀ ਗਈ, ਰਾਤੀ ਕਾਰਵਾਈ ਕਰ ਦਿੱਤੀ।
ਰਾਤ ਉਸੇ ਵੇਲੇ ਜਦੋਂ ਬਿਆਨ ਲਿਖਾਇਆ, ਉਸ ਵੇਲੇ ਰਾਤ ਹੀ ਕੰਪਲੇਂਟ ਕੀਤੀ ਸੀ, ਉਸੇ ਵੇਲੇ ਆਪਾਂ ਪਰਚਾ ਦਰਜ ਕਰ
ਅੱਛਾ, ਕਿੰਨੇ ਲੋਕਾਂ ਦੇ ਪਰਚਾ ਦਰਜ ਹੋਇਆ?
ਤੇ ਚਾਰ ਲੋਕਾਂ ਦੇ ਖਿਲਾਫ ਦਰਜ ਹੈ।
ਕੋਈ ਉਹਨਾਂ ਦੇ ਵਿੱਚ ਅਰੈਸਟ ਪਾਈ ਗਈ?
ਨਹੀਂ, ਅਜੇ ਤਫਤੀਸ਼ ਕਰ ਰਹੇ ਹਾਂ, ਅਜੇ ਅਰੈਸਟ ਨਹੀਂ ਪਈ, ਰੇਡ ਕਰ ਰਹੇ ਹਾਂ।
ਜੇਸੀਬੀ ਮੌਕੇ ਤੇ ਰਿਕਵਰ ਹੋਈ ਕਿ ਕਿਤੇ ਹੋਰ?
ਨਹੀਂ, ਬਾਹਰੋਂ ਰਿਕਵਰ ਹੋਏ।